ਜਿਹੜੀ ਆਹ ਨਵੀਂ ਜੀ ਜਨਰੇਸ਼ਨ ਆ ਨਾ, ਜਿਹਨੂੰ Gen z gernation ਕਹਿੰਦੇ ਨੇ, ਜਾਂ ਜਿਨ੍ਹਾਂ ਦਾ ਜਨਮ 2004-5 ਤੋਂ ਬਾਅਦ ਹੋਇਆ ਹੋਇਆ, ਮੈਂ ਤਾਂ ਇਹਨਾਂ ਨੂੰ ਸੀਰੀਅਸ ਹੀ ਨਹੀਂ ਲੈਂਦਾ ਹੈਗਾ, ਕਿਉਂਕਿ ਇਹਨਾਂ ਦੇ ਇਮੋਸ਼ਨ ਵੀ ਹੋਰ ਨੇ, ਇਹਨਾਂ ਦੀਆਂ ਲੜਾਈਆਂ ਵੀ ਹੋਰ ਨੇ, ਇਹਨਾਂ ਦੀ ਬਦਮਾਸ਼ੀ ਵੀ ਹੋਰ ਆ। ਮੈਂ ਤਾਂ ਇਹਨਾਂ ਨੂੰ ਸੀਰੀਅਸ ਜਮੇ ਨਹੀਂ ਲੈਂਦਾ ਹੈਗਾ, ਮੈਂ ਇਹਨਾਂ ਦੀ ਕਿਸੇ ਗੱਲ ਤੇ ਸੀਰੀਅਸ ਨਹੀਂ ਹੁੰਦਾ ਹੈਗਾ। ਕਿਉਂਕਿ ਪਰਸੋਂ ਚੌਥੇ ਮੇਰੇ ਨਾਲ ਗੱਲ ਇਹੋ ਜਿਹੀ ਹੋ ਗਈ, ਇੱਕ ਕੁੜੀ ਮੈਨੂੰ ਨਾ ਮੈਸੇਜ ਕਰੀ ਜਾਇਆ ਕਰੇ ਰੋਜ਼, ਤੇ ਪਰਸੋਂ ਚੌਥੇ ਮੈਂ ਰਿਪਲਾਈ ਕੀਤਾ, ਮੈਂ ਕਿਹਾ ਹਾਂਜੀ ਦੱਸੋ। ਕਹਿੰਦੀ ਮੈਂ ਨਾ ਇੱਕ ਇਹੋ ਜਿਹਾ ਬੰਦਾ ਲੱਭ ਰਹੀ ਹਾਂ, ਇਹੋ ਜਿਹਾ ਪਰਸਨ ਲੱਭ ਰਹੀ ਹਾਂ ਆਪਦੀ ਜ਼ਿੰਦਗੀ 'ਚ ਜਿਹੜਾ ਮੇਰੇ ਦੁੱਖ ਸੁੱਖ ਸਮਝੇ, ਮੇਰੇ ਦੁੱਖ ਸੁੱਖ ਸੁਣੇ। ਮੈਂ ਕਿਹਾ ਦੱਸੋ ਤੁਹਾਨੂੰ ਕੀ ਦੁੱਖ ਆ? ਕਹਿੰਦੀ ਮੈਂ ਨਾ ਦਰਜੀ ਨੂੰ ਸੂਟ ਸਿਉਣਾ ਦਿੱਤਾ ਸੀ ਤੇ ਉਹਨੇ ਸੂਟ ਗਲਤ ਕੱਟਤਾ। ਮੈਂ ਕਿਹਾ ਆਹ ਦੁੱਖ ਆ ਤੈਨੂੰ, ਕਿਹੋ ਜਿਹੀਆਂ ਗੱਲਾਂ ਦੇ ਦੁੱਖ ਨੇ? ਕਹਿੰਦੀ ਇੱਥੇ ਹੀ ਨਹੀਂ ਗੱਲ ਖਤਮ ਹੁੰਦੀ, ਕਹਿੰਦੀ ਉਹ ਸੂਟ ਦੇ ਚੱਕਰ 'ਚ ਨਾ ਮੇਰਾ ਦਿਮਾਗ ਇੰਨਾ ਘੁੰਮਦਾ ਰਿਹਾ, ਕਹਿੰਦੀ ਰਾਤ ਨੂੰ ਮੈਂ ਦੁੱਧ ਨੂੰ ਉਬਾਲੀ ਦਿੰਦੀ ਸੀ, ਦੁੱਧ ਵੀ ਬਾਹਰ ਆ ਗਿਆ, ਮੇਰੇ ਮੰਮੀ ਤੋਂ ਗਾਲਾਂ ਪੈ ਗਈਆਂ। ਮੈਂ ਕਿਹਾ ਯਾਰ ਦੁੱਖ ਦੱਸ ਤੈਨੂੰ ਦੁੱਖ ਕੀ ਆ? ਮੈਂ ਕਿਹਾ ਇਹ ਤਾਂ ਘਰੇਲੂ ਗੱਲਾਂ ਨੇ। ਕਹਿੰਦੀ ਹਾਏ, ਕਹਿੰਦੀ ਤੈਨੂੰ ਘਰੇਲੂ ਗੱਲਾਂ ਲੱਗਦੀਆਂ ਨੇ, ਕਹਿੰਦੀ ਇਹ ਤਾਂ ਐਡਾ ਬੜਾ ਦੁੱਖ ਆ, ਕਹਿੰਦੀ ਮੈਨੂੰ ਪਤਾ ਕਿੰਨੀ ਟੈਨਸ਼ਨ ਹੋਈ ਪਈ ਆ, ਕਹਿੰਦੀ ਮੈਂ ਨਾ ਸੂਟ ਫੇਅਰਵੈਲ ਤੇ ਪਾਉਣਾ ਸੀ। ਮੈਂ ਕਿਹਾ ਤੁਹਾਡੀ ਫੇਅਰਵੈਲ ਕਦੋਂ ਆ? ਕਹਿੰਦੀ ਉਹਦੀ ਤਾਂ ਹਜੇ ਤਰੀਕ ਰੱਖਣੀ ਆ। ਕਰ ਲਓ ਗੱਲ। ਮੈਂ ਕਿਹਾ ਫਿਰ ਹਜੇ ਤਾਂ ਤਰੀਕ ਵੀ ਨਹੀਂ ਰੱਖੀ, ਤੂੰ ਕਿਉਂ ਇੰਨੀ ਟੈਨਸ਼ਨ ਲਈ ਜਾਂਦੀ ਆ? ਕਹਿੰਦੀ ਅੱਜ ਤੋਂ ਬਾਅਦ ਮੈਂ ਉਹ ਦਰਜੀ ਦੇ ਜਾਣਾ ਨਹੀਂ ਹੈਗਾ। ਮੈਂ ਕਿਹਾ ਦਰਜੀ ਨੇ ਤੇਰਾ ਸੂਟ ਗਲਤ ਕੱਟਤਾ, ਤੂੰ ਕਹਿੰਦੀ ਉਹਦੇ ਜਾਣਾ ਨਹੀਂ। ਮੈਂ ਕਿਹਾ ਤੇਰਾ ਮੈਂ ਦਾੜੀ ਕਟਾਉਂਦੇ ਨਾ ਨਾਈ ਨੇ ਮੇਰੇ ਕੈਂਚੀ ਮਾਰੀ ਸੀ, ਮੈਂ ਅੱਜ ਵੀ ਉਹਨੂੰ ਭਰਾ ਕਹਿ ਕੇ ਬੁਲਾਉਣਾ। ਕਿਹੋ ਜਿਹੀਆਂ ਗੱਲਾਂ ਕਰਦੀਆਂ ਨੇ, ਸਮਝ ਹੀ ਨਹੀਂ ਆਉਂਦੀ ਹੈਗੀ ਵੀ ਇਹਨਾਂ ਦੇ ਯਾਰ ਇਮੋਸ਼ਨ ਕੀ ਨੇ, ਕੀ ਗੱਲਾਂ ਕਰਦੀ ਆ। ਤੇ ਮੈਨੂੰ ਫੇਅਰਵੈਲ ਤੋਂ ਫਿਰ ਇੱਕ ਗੱਲ ਯਾਦ ਆਈ, ਮੈਂ ਕਿਹਾ ਜਦੋਂ ਸਾਡੀ ਫੇਅਰਵੈਲ ਸੀ ਨਾ, ਮੈਂ ਕਿਹਾ ਮੈਂ ਤੇ ਹੈਪੇ ਨੇ ਨਾ ਅਸੀਂ ਗਰਚੇ ਨੂੰ ਦੋ ਕੁੜਤੇ ਪਜਾਮੇ ਸਿਉਣੇ ਦਿੱਤੇ ਸੀ। ਮੈਂ ਪਹਿਲਾਂ ਵੀ ਸ਼ਾਇਦ ਦੱਸਿਆ ਹੈਗਾ ਜੀ, ਫਿਰ ਅਸੀਂ ਉਹਨੂੰ ਕੁੜਤੇ ਪਜਾਮੇ ਸਿਉਣੇ ਦਿੱਤੇ ਸੀਗਾ ਵੀ ਅਸੀਂ ਫੇਅਰਵੈਲ ਤੇ ਪਾਉਣੇ ਨੇ, ਤੇ ਉਹ ਪਤੰਦਰ ਨੇ ਫੇਅਰਵੈਲ ਤੇ ਕੁੜਤੇ ਪਜਾਮੇ ਨਹੀਂ ਸਾਨੂੰ ਸਿਉਂ ਕੇ ਦਿੱਤੇ। ਲਓ ਜੀ ਸਾਡੀ ਫੇਅਰਵੈਲ ਵੀ ਲੰਘ ਗਈ। ਫੇਰ ਅਸੀਂ ਉਹਨੂੰ ਕਿਹਾ ਵੀ ਤੂੰ ਨਾ ਐਂ ਕਰੀ, ਜਰਗ ਦੇ ਮੇਲੇ ਤੇ ਸਿਉਂਦੀ, ਅਸੀਂ ਜਰਗ ਦੇ ਮੇਲੇ ਤੇ ਪਾਵਾਂਗੇ। ਲਓ ਜੀ ਜਰਗ ਦਾ ਮੇਲਾ ਵੀ ਲੰਘ ਗਿਆ, ਫਿਰ ਸਿੱਧੇਹਾਰ ਦਾ ਮੇਲਾ ਵੀ ਲੰਘ ਗਿਆ, ਛਪਾਰ ਦਾ ਮੇਲਾ ਵੀ ਲੰਘ ਗਿਆ। ਅਸੀਂ ਕਾਲਜ ਡ੍ਰੌਪ ਆਊਟ ਵੀ ਕਰ ਗਏ। ਉਸ ਤੋਂ ਬਾਅਦ ਅਸੀਂ ਖੰਨੇ ਲਾ ਕੇ ਸੈਂਟਮ ਚੋਂ ਕੋਰਸ ਵੀ ਕਰ ਗਏ, ਮੋਹਾਲੀ ਵੀ ਆ ਗਏ, ਉੱਥੇ ਜੌਬ ਵੀ ਕਰ ਲਈ, ਹੈਪੇ ਦਾ ਮੰਗਣਾ ਵੀ ਹੋ ਗਿਆ, ਹੈਪੇ ਦਾ ਵਿਆਹ ਵੀ ਹੋ ਗਿਆ, ਹੈਪੇ ਕੋਲ ਦੋ ਜਵਾਕ ਵੀ ਹੋ ਗਏ, ਪਰ ਕੁੜਤੇ ਪਜਾਮੇ ਸਾਡੇ ਅੱਜ ਤੱਕ ਨਹੀਂ ਮੁੜੇ ਹੈਗੇ ਵਾਪਸ। ਮਜਾਲ ਆ ਸਾਡਾ ਫੇਰ ਵੀ ਉਹਦੇ ਨਾਲ ਮੱਥੇ ਵੱਟ ਪੈ ਗਿਆ ਹੋਵੇ। ਜਦੋਂ ਅਸੀਂ ਉਹਨੂੰ ਕੁੜਤੇ ਪਜਾਮੇ ਸਿਉਣ ਲਈ ਦਿੱਤੇ ਸੀ ਨਾ, ਉਦੋਂ ਉਹਦਾ ਮੁੰਡਾ 9ਵੀਂ ਕਲਾਸ ਚ ਪੜ੍ਹਦਾ ਸੀ। ਹੁਣ ਉਹਦੇ ਮੁੰਡੇ ਨੇ ਮੈਨੂੰ ਲੱਗਦਾ BA ਕਰ ਲਈ, ਹੁਣ ਉਹ ਵੀ ਦਰਜੀ ਦਾ ਕੰਮ ਸਿੱਖ ਗਿਆ। ਓਏ ਯਾਰ ਇਹਦੀ ਗੱਲ ਤੋਂ ਤਾਂ ਮੈਨੂੰ ਯਾਦ ਆਇਆ ਵੀ ਸਾਡੇ ਕੁੜਤੇ ਪਜਾਮੇ ਉਹਦੇ ਕੋਲ ਪਏ ਨੇ। ਮੈਂ ਇੱਕ ਦਿਨ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਕੁੜਤੇ ਪਜਾਮੇ ਨੇ ਕਿਹੜੇ ਸਾਲੇ ਬਿਟਕੋਇਨ ਦੇ ਸ਼ੇਅਰ ਨੇ ਇਹ ਜਿਹੜੇ ਤੂੰ ਸਾਂਭੀ ਬੈਠਾ।
ਉਹ ਮੈਂ ਕਿਹਾ ਇਹਨੂੰ ਕੱਢ ਦੇ, ਜੇ ਸਾਨੂੰ ਨਹੀਂ ਸਿਉਂ ਕੇ ਦੇਣੇ, ਕਿਸੇ ਹੋਰ ਨੂੰ ਹੀ ਸਿਉਂ ਕੇ ਦੇਵੇ। ਕੱਪੜਾ ਤਾਂ ਲੇਖੇ ਲਾ, ਕੱਪੜਾ ਸਾਨੂੰ ਗਾਲਾਂ ਕੱਢਦਾ ਹੋਊਗਾ ਵੀ ਕਿਹੜੇ ਬੇਭਾਗਿਆਂ ਨੇ ਖਰੀਦ ਲਿਆ, ਮੈਨੂੰ ਸਿਉਣ ਚ ਹੀ ਨਹੀਂ ਆਉਂਦੇ ਹੈਗੇ। ਮੈਂ ਕਿਹਾ ਤੂੰ ਮਾੜਾ ਜਿਹਾ ਗਲਤ ਸਿਉਣ ਤੇ ਮੰਨ ਲਾ ਕੱਪੜਾ ਗਲਤ ਕੱਟਤਾ ਉਹਨੇ, ਤੂੰ ਉਹਦੇ ਤੇ ਹੀ ਉਹਦੇ ਨਾਲ ਲੜਨ ਨੂੰ ਫਿਰਦੀ ਆ, ਤੂੰ ਕਹਿੰਦੀ ਜਾਣਾ ਨਹੀਂ। ਮੈਂ ਕਿਹਾ ਸਾਨੂੰ ਪਤਾ ਹੀ ਨਹੀਂ ਕਿੰਨੇ ਸਾਲ ਹੋ ਗਏ ਉਹਨੂੰ ਕੁੜਤਾ ਪਜਾਮਾ ਦਿੱਤੇ ਨੂੰ, ਅੱਜ ਤੱਕ ਸਾਡਾ ਕੁੜਤਾ ਪਜਾਮਾ ਹੀ ਨਹੀਂ ਮੁੜ ਕੇ ਆਇਆ ਹੈਗਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਨਾ ਆਪਣੇ ਕਿਸੇ ਬੈਸਟ ਫਰੈਂਡ ਨੂੰ ਫੋਨ ਕਰ, ਉਹ ਤੈਨੂੰ ਕੋਈ ਨਾ ਕੋਈ ਹੱਲ ਦੱਸ ਦੂਗੀ ਜਾਂ ਤੈਨੂੰ ਕੋਈ ਸੂਟ ਦੇ ਦੂਗੀ। ਕਹਿੰਦੀ ਨਾ, ਕਹਿੰਦੀ ਮੇਰੀ ਇੱਕੋ ਫਰੈਂਡ ਸੀ, ਹੁਣ ਉਹਦੇ ਨਾਲ ਵੀ ਮੇਰੀ ਲੜਾਈ ਹੋ ਗਈ। ਮੈਂ ਕਿਹਾ ਹੁਣ ਉਹਦੇ ਨਾਲ ਕੀ ਸਿਆਪਾ ਹੋ ਗਿਆ? ਕਹਿੰਦੀ ਉਹ ਨਾ ਦੂਜੀਆਂ ਕੁੜੀਆਂ ਨਾਲ ਸਟ੍ਰੀਕ ਉਹਦੀ ਚਾਲੂ ਆ, ਮੇਰੇ ਨਾਲ ਸਟ੍ਰੀਕ ਤੋੜਤੀ ਉਹਨੇ। ਆਹ ਗੱਲ ਵੀ ਲੜਾਈ ਵਾਲੀ ਆ, ਇਹਦੇ ਪਿੱਛੇ ਕੀ ਲੜਾਈ ਕਰਨੀ ਆ ਤੈਂ? ਮੈਂ ਕਿਹਾ ਮੇਰੇ ਮਿੱਤਰ ਮੈਨੂੰ ਇੰਨੀਆਂ ਸਨੈਪਾਂ ਭੇਜਦੇ ਨੇ, ਮੈਂ ਕਦੇ ਦੇਖਿਆ ਹੀ ਨਹੀਂ ਉਹਨਾਂ ਦੀਆਂ ਸਨੈਪਾਂ। ਇਸ ਹਿਸਾਬ ਨਾਲ ਤਾਂ ਮੇਰੇ ਸਾਰੇ ਯਾਰ ਮੇਰੇ ਨਾਲ ਲੜਨਗੇ। ਸਟ੍ਰੀਕ ਟੁੱਟ ਜਾਵੇ, ਇਹਦੇ ਪਿੱਛੇ ਵੀ ਲੜਾਈ ਹੁੰਦੀ ਹੁੰਦੀ ਆ। ਨਵੀਂ ਜਨਰੇਸ਼ਨ ਦੀਆਂ ਫੀਲਿੰਗਾਂ ਹੀ ਅਲੱਗ ਨੇ, ਇਮੋਸ਼ਨ ਹੀ ਅਲੱਗ ਨੇ। ਇਹ ਤਾਂ ਚਲੋ ਹੋ ਗਈਆਂ ਕੁੜੀਆਂ ਦੀਆਂ ਗੱਲਾਂ। ਆ ਜਿਹੜੀ ਨਵੀਂ ਜਨਰੇਸ਼ਨ 'ਚ ਮੁੰਡੇ ਬਦਮਾਸ਼ ਬਣਦੇ ਨੇ ਨਾ ਨਵੇਂ ਨਵੇਂ, ਮੈਂ ਤਾਂ ਇਹਨਾਂ ਤੇ ਹੈਰਾਨ ਆ। ਪਹਿਲਾਂ ਤਾਂ ਇਹਨਾਂ ਨੇ ਸਪਲੈਂਡਰ ਮੋਟਰਸਾਈਕਲ ਬਦਨਾਮ ਕਰਤਾ ਨਾ, ਇਹ ਵੀ ਇਹਨਾਂ ਨੇ ਛਪਰੀ ਵਾਲਾ ਮੋਟਰਸਾਈਕਲ ਬਣਾ ਲਿਆ। ਹੋਰ ਯਾਰ, ਦੂਜੇ ਨੰਬਰ ਤੇ ਜਿਹੜੇ ਨਵੇਂ ਬਦਮਾਸ਼ ਜੇ ਬਣਦੇ ਨੇ ਨਾ, ਬਹੁਤੇ ਨਹੀਂ, ਵਿੱਚ ਨੂੰ ਕਈ ਹੈਗੇ ਨੇ, ਸਟੇਟਸ ਇਹਨਾਂ ਨੇ ਬਦਮਾਸ਼ੀ ਵਾਲੇ ਪਾਉਣੇ ਹੁੰਦੇ ਨੇ, ਹਥਿਆਰ ਇਹਨਾਂ ਕੋਲ ਕੋਈ ਚੱਜ ਦਾ ਨਹੀਂ ਹੁੰਦਾ। ਕੋਈ ਸਾਲਾ ਸਾਈਕਲ ਦੀ ਗਰਾਰੀ ਵਢਾ ਕੇ ਉਹਦੇ ਨਲਕੇ ਵਾਲਾ ਪੈਪ ਲਾ ਕੇ ਉਹਨੂੰ ਵੈਲਡਿੰਗ ਕਰਾਈ ਫਿਰਦਾ, ਵੀ ਜੇ ਉਹਨੂੰ ਕਿਸੇ ਨੇ ਪਿਸਤੌਲ ਕੱਢ ਲਿਆ ਇਹਨੂੰ ਕੀ ਕਰੇਗਾ। ਕੋਈ ਦਾਤ ਚੱਕੀ ਫਿਰਦਾ ਬਦਮਾਸ਼ੀ ਵਾਲੇ ਸਟੇਟਸ ਦੇ ਵਿੱਚ, ਕੋਈ ਖੁੱਲੀਆਂ ਖੁੱਲੀਆਂ ਪੈਂਟਾਂ ਪਾ ਕੇ ਪਲਾਜ਼ੋ ਵਾਂਗੂ ਸੜਕ ਤੇ ਤੁਰਿਆ ਜਾਂਦਾ, ਉਹਦੇ ਬਦਮਾਸ਼ੀ ਵਾਲਾ ਗਾਣਾ ਲਾ ਕੇ ਆਪਦੇ ਆਪ ਨੂੰ ਬਦਮਾਸ਼ ਸਮਝੀ ਜਾਂਦਾ। ਸਮਝ ਨਹੀਂ ਆਉਂਦੀ ਹੈਗੀ ਇਹ ਕਿਹੜੀ ਦੁਨੀਆ 'ਚ ਜਿਉ ਰਹੇ ਨੇ, ਇਹ ਕਿਹੜੀ ਦੁਨੀਆ ਤੋਂ ਆਏ ਨੇ। ਔਖਾ ਇਹਨਾਂ ਦਾ ਬੜਾ ਜ਼ਿਆਦਾ ਔਖਾ। ਕੋਈ ਘਰੋਂ ਦਾਤੀ ਚੱਕੀ ਫਿਰਦਾ, ਪਾਪਾ ਉਹਦਾ ਕਹਿੰਦਾ ਵੀ ਮੈਂ ਹਰਾ ਲੈ ਕੇ ਆਉਣਾ, ਉਹ ਦਾਤੀ ਲੱਭਦਾ ਫਿਰਦਾ। ਇਹ ਪਤੰਦਰ ਰੀਲਾਂ ਬਣਾਉਣ ਲੱਗੇ ਹੋਏ ਨੇ ਬਦਮਾਸ਼ੀ ਵਾਲੀਆਂ, ਅਸੀਂ ਤੈਨੂੰ ਘਰੋਂ ਚੱਕ ਲਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਕਮਾਲ ਆ ਯਾਰ।